ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਆਪਾਂ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਕੋਲ ਛੇ ਨਗ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਬਾਈ ਜੀ ਕੋਲ ਛੇ ਨਗ ਵਿਕਾਊ ਹੈ ਜੀ। ਇਧਰੋਂ ਪਿੰਡ ਭਦੌੜ ਨੇੜੇ ਆ ਜੀ, ਦੂਜੀ ਸਾਈਡ ਤਪਾ ਨੇੜੇ ਆ, ਠੀਕ ਹੈ ਜੀ, ਸਹਿਣਾ, ਭਦੌੜ, ਠੀਕ ਹੈ ਜੀ। ਇਹਦੇ ਪਿੰਡ ਨੇੜੇ ਆ ਸੰਧੂ ਕਲਾਂ, ਠੀਕ ਹੈ ਜੀ। ਇੱਕ ਪਿੰਡ ਸੰਧੂ ਆ, ਉਹ ਜ਼ਿਲ੍ਹਾ ਬਠਿੰਡੇ ਚੱਲ ਜਾਂਦਾ। ਇਹ ਸੰਧੂ ਕਲਾਂ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਜੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਣਾ ਹੈਗਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਪਿੰਡ
ਫੋਨ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਚਾਰ ਪੰਜ ਛੇ ਛੇ ਸੱਤ ਸੱਤ ਚੌਂਤੀ।
ਕਿੰਨੇ ਨਗ ਵੀਰ ਜੀ ਆਪਣੇ ਕੋਲ ਵਿਕਾਊ ਆ?
ਅੱਜ ਆਪਣੇ ਕੋਲੇ ਛੇ ਨਗ ਨੇ, ਐਚ ਐਫ ਨੇਗੀਆਂ, ਜਰਸੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ, ਜਿਹੜੀ ਵੱਡੀ ਵੈੜ ਆ।
ਪਹਿਲੀ ਵੈੜ ਦਾ ਦੂਜਾ ਸੂਆ, ਮੰਨ ਲਓ ਵੀ ਪਲੂਣ ਦਾ ਪਾਇਆ ਵਾ ਤੀਹ ਬੱਤੀ ਕਿਲੋ ਦੁੱਧ, ਪੈਂਤੀ ਛੱਤੀ ਕਿਲੋ ਦੁੱਧ ਪਾ ਦੂਗੀ।
ਹਾਂਜੀ ਹਾਂਜੀ,
ਇੱਕ ਹਫ਼ਤੇ ਦੀ ਕੱਚੀ ਹੈ, ਫਾਰਮ ਦੀ ਵਹਿੜ ਹੈ, ਡਬਲ ਢਾਂਚਾ ਢੁੰਚਾ ਤੈਨੂੰ ਦਿਖਦਾ ਹੀ ਆ, ਜਗਾੜ ਬਹੁਤ ਸੋਹਣਾ ਗਾ।
ਠੀਕ ਹੈ ਜੀ। ਤੋਰ ਕੇ ਦਿਖਾਉਂਗੇ ਜੀ ਮਾੜਾ ਜਿਹਾ?
ਹਾਂ, ਫੇਸ ਕੁਆਲਿਟੀ ਹੋਰ ਇੱਕ ਨੰਬਰ ਚੀਜ਼ ਆ, ਨਹੀਂ ਗੱਲ ਕੋਈ।
ਠੀਕ ਹੈ ਜੀ, ਫਾਰਮ ਵਾਲੀ ਵੈੜ ਆ।
ਹਾਂਜੀ ਹਾਂ, ਫਾਰਮ ਵਾਲੀ ਵਹਿੜ ਹੈ।
ਠੀਕ ਹੈ ਜੀ,
ਬਾਕੀ ਤੈਨੂੰ ਪਤਾ ਆਹ ਬਸ ਵੀਹ ਦਿਨ ਮਹੀਨਾ ਰਹਿ ਗਿਆ ਗਰਮੀ ਦੇ ਸੀਜ਼ਨ ਦਾ, ਉਦੋਂ ਮੁੜ ਕੇ ਸਮਾਂ ਬਦਲ ਜਾਣਾ, ਇਹਨਾਂ ਨੇ ਨਜ਼ਾਰੇ ਦੇਣੇ ਕਰਮ ਵਾਲੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ।
ਬਾਕੀ ਇਹ ਥੋੜੀ ਜਿਹੀ ਗਰਮੀ ਦਾ ਸਹਿਣ ਕਰਨ ਵਾਲੀ ਗਾਂ ਹੈ, ਚੰਗੇ ਢਾਂਚੇ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਲਓ ਜੀ ਬਾਈ ਜੀ। ਦੇਖ ਸਕਦੇ ਹੋ ਲੇਵਾ ਲੂਵਾ ਸੁੱਖ ਨਾਲ ਕਰਮ ਵਾਲੀ ਦਾ, ਕੱਦ ਕਾਠ ਬਾਈ ਦੇ ਬਰਾਬਰ ਉੱਪਰ ਦੀ ਜਾ ਰਹੀ ਆ। ਬਾਈ ਮੂਹਰ ਨੂੰ ਹੀ ਮਾੜਾ ਜਿਹਾ ਦੇਖ ਸਕਦੇ ਹੋ ਜੀ ਬਰਾਬਰ।
ਲੋ ਜੀ ਲੋ,
ਦੇਖੋ ਜੀ ਕਿੱਡਾ ਕੱਦ ਆ ਬੈੜ ਦਾ।
ਮੰਨ ਲਾ ਜੀ ਘੋੜੀ ਜਿੱਡਾ ਕੱਦ ਹੈ, ਕੱਦ ਕੁੱਦ ਦਾ ਬਹੁਤ ਬੈੜ ਸਟਾਰ ਸਪਿਰੋਂ ਆਇਆ ਕਿ ਇਹਦਾ ਗੱਲ ਕਰ ਵੀ ਥੋੜਾ ਜਿਹਾ ਮੌਸਮ ਗਰਮੀ ਦਾ, ਜੇ ਗਰਮੀ ਦਾ ਮੌਸਮ ਨਾ ਹੁੰਦਾ ਚਾਲੀ ਕਿਲੋ ਦੁੱਧ ਬੱਚੀ ਨੇ ਪੋਲੇ ਹੱਥ ਨਾਲ ਪਾਉਣਾ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਬਾਈ ਜੀ ਰੇਟ ਰੂਟ ਦੱਸੋ ਜੀ ਜਾਇਜ਼ ਇਹਦਾ।
ਇਹਦਾ ਬਸ ਐਂ ਦੇਖ, ਹੁਣ ਜੇ ਸਿਆਲ ਹੁੰਦਾ ਤਾਂ ਤੈਨੂੰ ਪਤਾ ਇਹਦੇ ਇੱਕ ਲੱਖ ਪੈਂਹਠ ਹਜ਼ਾਰ ਕਰਨਾ ਸੀ, ਲੱਖ ਰੁਪਈਏ ਚੋਂ ਮਾਨਤਾਨ ਕਰ ਦਾਂਗੇ ਬੈਠ ਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਆਪਣਾ ਰੇਟ ਵੀ ਦੱਸਤਾ ਜੀ। ਠੀਕ ਹੈ ਜੀ, ਇੱਕ ਲੱਖ ਰੁਪਈਆ। ਠੀਕ ਹੈ ਜੀ, ਮਾਨ ਤਾਨ ਬਾਈ ਜੀ ਕਹਿੰਦਾ ਹੋ ਜਾਊਗਾ। ਬਾਈ ਜੀ ਜਿਹੜਾ ਬਾਈ ਆਪਾਂ ਨੂੰ ਦੱਸ ਦਿੰਦਾ ਰੇਟ ਉਹਨੂੰ, ਠੀਕ ਹੈ, ਦੱਸ ਦਿੰਦਾ। ਕਈ ਬੰਦੇ ਕੀ ਕਰਦੇ ਆ, ਵਪਾਰ ਲੈਣ ਦਾ ਕੰਮ ਆ, ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ। ਠੀਕ ਹੈ ਜੀ,
ਬਾਕੀ ਆਰਡਰ ਉਡਰ ਦੇ ਫਿਕਸ ਆਰਡਰ ਦੀ ਆ, ਚਾਰ ਸਪੇਰੋਂ ਐ ਪਈ ਆ, ਚਾਰ ਸਪੇਰੋਂ ਕੁੰਦਮੀ ਬੈੜ। ਬਾਕੀ ਹੁਣ ਤਾਂ ਦੇਖੋ ਤੂੰ ਐ ਮੰਨ ਲਾ ਵੀ ਇਹਦਾ ਤੋਕੜਾਂ ਦਾ ਭਾਅ ਦਿੰਨੇ ਆਪਾਂ, ਰੁੱਤ ਦੇ ਮੇਲੇ ਆ, ਇਹੀ ਮਾੜਾ ਜਿਹਾ ਸੀਜ਼ਨ ਚੱਲ ਪਿਆ, ਤੂੰ ਬੱਚੀ ਦੇਖੀਂਦਾ ਆਰਡਰ ਉਡਰ ਹੈ, ਪੋਲਾਂ ਢਿੱਲਾਂ ਪੰਗਾਂ ਨੇ, ਐ ਪੰਡਾ ਬੰਨ ਕੇ ਸੂ ਲੇਵੇ ਨੇ।
ਠੀਕ ਹੈ ਜੀ, ਠੀਕ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਮੰਨ ਲਓ ਵੀ ਹੁਣ ਇਹਦੇ ਥੱਲੇ ਹੈਗਾ ਦੁੱਧ ਤੇਰਾਂ ਮੰਨ ਕੇ ਲੈ ਲੈ, ਦੁੱਧ ਚੌਦਾਂ ਹੋਊਗਾ।
ਠੀਕ ਹੈ ਜੀ,
ਇਹਨੂੰ ਬਾਰਾਂ ਤੇਰਾਂ ਦਿਨ ਹੋਇਆ ਸੂਈ ਨੂੰ, ਇਹ ਮਾਲਕਾਂ ਨੇ ਦੱਸਿਆ ਵੀ ਕੱਚੀ ਸੂਈ ਆ ਇੱਕ ਮਹੀਨਾ ਪਹਿਲਾਂ ਨੂੰ ਬੱਚੀ ਆ, ਸੀਲ ਠੰਡੀ ਆ ਤੇ ਥਣ ਥੁਣ ਝੋਲੀ ਝਾਲੀ ਬਾਕੀ ਤੈਨੂੰ ਦਿਖਦੀ ਆ।
ਠੀਕ ਹੈ ਜੀ, ਹਾਂਜੀ,
ਲੈ ਚੋਣ ਚਾਣ ਲੱਗਿਆ ਰੋਕ ਰੋਕ ਦਾ, ਦੁੱਧ ਸੋਲਾਂ ਸਤਾਰਾਂ ਕਿਲੋ ਵਹਿੜ ਪਾ ਦੂਗੀ ਆਰਾਮਦਾਰੀ ਨਾਲ।
ਠੀਕ ਹੈ ਜੀ, ਲਓ ਜੀ, ਠੀਕ ਹੈ ਜੀ,
ਨਾਲੇ ਹੀਰਾ ਹੀਰਾ ਬੱਚਾ ਗਾਹਾਂ ਨੂੰ, ਐ ਨਹੀਂ ਗੱਲ ਕੋਈ।
ਠੀਕ ਹੈ ਜੀ, ਠੀਕ ਹੈ। ਹਾਂਜੀ ਵੀਰ ਜੀ, ਇਹਦਾ ਬੱਚਾ?
ਬੱਚਾ ਇਹਦਾ ਹੈ ਨਹੀਂ, ਬੱਚਾ ਤਾਂ ਫਿਰ ਕੱਚੀ ਸੂਣ ਦੇ ਕਾਰਨ ਮਰ ਗਿਆ ਨਾ, ਆਪਾਂ ਉਹ ਕੰਮ ਤਾਂ ਕਰਨਾ ਨਹੀਂ ਵੀ ਲਿਆ ਕੇ ਦੂਜਾ ਖੜਾ ਲਾਂਗੇ।
ਠੀਕ ਹੈ ਜੀ।
ਹਾਂ,
ਗੱਲ ਸਹੀ ਜਾਇਜ਼ ਸਹੀ ਦੱਸੋ, ਸੱਚ ਹੈ ਨਾ?
ਬਸ ਆਪਣੇ ਕੋਲ ਸਫਾਈ ਵਾਲਾ ਕੰਮ ਹੋਊਗਾ, ਸਫਾਈ ਦਾ ਡੰਗਰ ਹੋਊ, ਉਹ ਨਹੀਂ ਗੱਲ ਹੋਣਾ ਦੋ ਨੰਬਰ ਕੰਮ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਜਾਇਜ਼ ਗੱਲ ਦੱਸੋ ਅਗਲੇ ਨੂੰ। ਠੀਕ ਹੈ ਜੀ।
ਬਾਕੀ ਅਗਲਾ ਆਪਦੀ ਚੋ ਕੇ ਤਸੱਲੀ ਕਰਕੇ ਗਾਹਾਂ ਇਹਦਾ ਸਾਂਭ ਤੇ ਦੁੱਧ ਲੈਣਾ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਦਿਖਾਤੇ ਤੁਹਾਨੂੰ ਬੈੜ। ਬਾਈ ਜੀ, ਰੇਟ ਵੀ ਦੱਸ ਦਿਓ ਜੀ ਇਹਦਾ।
ਤੇ ਰੇਟ ਇਹਦਾ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਇਹ ਜਿਹੀਆਂ ਉਸਰਾਂ ਵੱਛੀਆਂ ਚਾਲੀ ਬਿਆਲੀ ਬਿਆਲੀ ਹਜ਼ਾਰ ਨੂੰ ਊਂ ਵੇਚੀਆਂ ਨੇ ਸਿਆਲ 'ਚ, ਵਿਕੀ ਵੀ ਜਾਂਦਾ ਮਾਲ, ਤੈਨੂੰ ਪਤਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਬੜਾ ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਸੋਹਣੀ ਸੁਨੱਖੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਤਿੰਨ ਟਾਈਮ ਚਾਹ ਚੋ ਕੇ ਲੈ ਜਾਓ ਬਾਈ ਜੀ ਕਹਿੰਦਾ। ਠੀਕ ਹੈ ਜੀ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ ਜੀ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਤੁਸੀਂ ਐ ਮੰਨ ਲਓ ਵੀ ਇਹਨੂੰ ਢਾਈ ਮਹੀਨਿਆਂ ਦੇ ਕਰੀਬ ਹੋ ਗਿਆ ਸੂਈ ਨੂੰ, ਤੇ ਇਹਦੇ ਵੋਟਾਂ ਵਾਲੇ ਦਿਨ ਆਪਣਾ ਇੱਕ ਤਰੀਕ ਨੂੰ ਟੀਕਾ ਭਰਾਇਆ ਵਾ, ਅੱਜ ਪੱਚੀ ਦਿਨ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਤਾਰ ਕੋਈ ਹੀਟ ਕੁਛ ਨਹੀਂ ਕੱਢੀ, ਮਾਲਕਾਂ ਦਾ ਭਰਾਇਆ। ਦੇਖ ਆਪਣੇ ਕੋਲੇ ਇਹਨੂੰ ਹੋਇਆ ਅੱਠ ਦਸ ਦਿਨ।
ਠੀਕ ਹੈ ਜੀ।
ਦੁੱਧ ਇਸ ਟਾਈਮ ਚੌਦਾਂ ਕਿਲੋ ਅਗਲਾ ਮਿਣ ਕੇ ਲੈ ਸਕਦਾ।
ਠੀਕ ਹੈ। ਬੱਚਾ?
ਬੱਚਾ ਹੈ ਨਹੀਂ ਇਹਦੇ।
ਠੀਕ ਹੈ ਜੀ, ਬੱਚਾ ਹੈ ਨਹੀਂ ਭਰਾ।
ਇਹਨੂੰ ਸੱਜਰ ਮੰਨ ਲਓ, ਸੱਜਰਾਂ 'ਚ ਵੀ ਆਉਂਦੇ ਆ, ਤੋਕੜਾਂ 'ਚ ਆਉਂਦੇ ਆ। ਜਿੱਦੇ ਮੌਸਮ ਮੀਂਹ ਮੂੰਹ ਪੈ ਗਿਆ, ਠੰਡਾ ਹੋ ਗਿਆ, ਉਹਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਤੇ ਵਗ ਜੂ।
ਹਾਂਜੀ ਹਾਂਜੀ।
ਦੁੱਧ ਵਾਲੀ ਗਾਂ ਤੈਨੂੰ ਪਤਾ ਦਿਖੀ ਜਾਂਦੇ, ਬਰੀਕੀ ਬਰੂਕੀ ਚੰਗੀ ਆ।
ਠੀਕ ਹੈ। ਲਓ ਭਰਾ।
ਐਚ ਐਫ ਤੋਂ ਸਾਹੀਵਾਲ ਤੋਂ ਕ੍ਰਾਸ ਹੈ।
ਠੀਕ ਹੈ ਜੀ, ਠੀਕ ਹੈ। ਸੁੱਖ ਨਾਲ ਕਰਮ ਵਾਲੀ ਦਾ ਲੇਵਾ ਲੂਵਾ ਆਰਡਰ ਕਿਆ ਬਾਤ ਆ, ਬਹੁਤ ਘੈਂਟ ਆਰਡਰ ਆ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਬਾਕੀ ਦੁੱਧ ਸੇਵਾ ਦਾ ਬਾਈ ਦੇ ਕਹਿਣ ਦੇ ਮੁਤਾਬਕ। ਬਾਕੀ ਥੋੜੀ ਜਿਹੀ ਗਰਮੀ ਪੈ ਰਹੀ ਹੈ ਥੋੜੀ ਜਿਹੀ ਅੱਜ ਕੱਲ੍ਹ ਮੌਸਮ ਦਾ ਕਰਕੇ ਵੀ ਆ। ਚਾਹੇ ਚਾਰ ਟਾਈਮ ਚੋ ਕੇ।
ਬਾਕੀ ਦੇਖ ਆ ਲੇਵਾ ਲੂਵਾ ਕਿੰਨਾ ਖੁੱਲਾ ਤੇ
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਐ ਲੱਗਿਆ ਥਣ ਰੋਕ ਰੋਕ ਦਾ ਚੋਣ ਚਾਣ ਵਾਲਾ।
ਠੀਕ ਹੈ ਜੀ। ਚੋ ਕੇ ਤਸੱਲੀ ਕਰਕੇ ਭਰਾ ਕਹਿੰਦਾ ਲਿਜਾ ਸਕਦੇ ਭਰਾ।
ਹਾਂ,
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਦੇਖ ਹੀ ਲਈ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਰੇਟ ਦਾ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਬਸ।
ਠੀਕ ਹੈ ਜੀ। ਲੋ ਭਰਾ,
ਬਾਕੀ ਲੈ ਠੰਡੀ ਠੁੰਡੀ ਦਾ ਇਹ ਅੰਤ ਕੋਈ ਨਹੀਂ ਲੈ,
ਜਿਵੇਂ ਮਰਜ਼ੀ ਬੈਠੀ ਚਲੋ। ਠੀਕ ਹੈ ਜੀ, ਠੀਕ। ਲੋ ਭਰਾ, ਬਾਈ ਜੀ ਨੇ, ਗਿਆਨੀ ਜੀ ਨੇ ਬਹੁਤ ਜਾਇਜ਼ ਰੇਟ ਮੰਗਿਆ।
ਦੁੱਧ ਵਾਲੇ ਡੰਗਰ ਐ ਨਹੀਂ ਗੱਲ ਕੋਈ।
ਠੀਕ ਹੈ ਜੀ। ਹਾਂਜੀ ਵੀਰ ਜੀ, ਆ ਚੌਥੀ ਗਾਂ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਜਰਸੀ ਹੈਗੀ, ਇਹ ਵੀ ਦੂਜਾ ਸੂਆ ਸੂੰਦੀ ਹੈ, ਠੰਡੀ ਸੀਲ ਆ, ਥਣ ਥੁਣ ਤੈਨੂੰ ਦੀਂਦਾ।
ਹਾਂਜੀ। ਠੀਕ ਹੈ ਜੀ।
ਹਲੇ ਮੰਨ ਲਾ ਵੀ ਹਫਤਾ ਖੰਡ ਲੈ ਜੂ।
ਹਾਂਜੀ। ਠੀਕ ਹੈ ਜੀ।
ਦੁੱਧ ਵੀਹ ਬਾਈ ਕਿਲੋ ਐ ਆਰਾਮਦਾਰੀ ਨਾਲ ਪਾ ਦੇਣਾ ਖੁੱਲਾ।
ਠੀਕ ਹੈ ਜੀ।
ਇੱਧਰ ਵਾਲੀ ਆ ਪੰਜਾਬ ਵਾਲੀ ਆ, ਉਹ ਗੱਲ ਨਹੀਂ ਵੀ ਕੋਈ ਡੌਂਚਲ ਜੀ ਹੈਗੀ।
ਠੀਕ ਹੈ ਜੀ।
ਬਾਕੀ ਢਾਂਚਾ ਢੋਂਚਾ ਤੋਂ ਫਿਟਨੈਸ ਦਿਖਦੀ ਆ ਸਰੀਰ ਦੀ ਵਹਿੜ ਦੀ।
ਠੀਕ ਹੈ ਜੀ। ਠੀਕ ਹੈ। ਢਿੱਲਾ ਢੁੱਲਾ ਬਹੁਤ ਆ।
ਹਾਂ, ਬਸ ਇੰਨਾ ਕਾ ਵੀ ਇੱਕ ਹਫਤਾ ਸਾਹਮਣੇ ਜ਼ਰੂਰ ਪੈਣੀ ਹੈ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਭਰਾ ਨੂੰ।
ਦੁੱਧ ਦੇ ਲੱਜਤਾਂ ਦੇ ਦੂੰ,
ਠੀਕ ਹੈ ਜੀ। ਪੰਜਾਬ ਵਾਲੀ ਜਰਸੀ ਆ।
ਪੀਣ ਪੂਣ ਨੂੰ ਦੁੱਧ ਸਵਾਦ ਤੇ ਐ ਬੰਦੇ ਨੂੰ ਚਾਰਜ ਕਰ ਦੂ ਜਿਹਨੇ ਦੁੱਧ ਪੀ ਲਿਆ, ਇਹੋ ਜੀ ਚੀਜ਼ ਹੈ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਕੱਦ ਕੋਠ ਵੀ ਕਰਮਾਂ ਵਾਲੀ ਦਾ ਬਹੁਤ ਘੈਂਟ ਆ ਜੀ।
ਸਾਰਾ
ਥਣ ਥੁਣ ਲੇਵਾ ਲੂਆ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਬਹੁਤ ਘੈਂਟ।
ਨੰਬਰ ਇੱਕ ਚੀਜ਼ ਹੈ, ਐ ਨਹੀਂ ਗੱਲ ਕੋਈ।
ਠੀਕ ਹੈ, ਠੀਕ ਹੈ ਜੀ, ਠੀਕ।
ਆਲਾ ਜਰਸੀਆਂ ਭਾਲਦਾ।
ਲਓ ਜੀ, ਲਓ। ਹਾਂ, ਮੋੜ ਲਓ ਜੀ।
ਦੇਖ ਸਕਦੇ ਭਰਾ।
ਬਾਕੀ ਲੇਵਾ ਦੇਖ, ਥਣ ਥੁਣ ਦੇਖ ਕੇ ਲੈ ਵਰਗਾ ਚੋਣ ਵਾਲਾ। ਚੱਲ ਪੁੱਤ
ਹਾਂਜੀ ਹਾਂਜੀ, ਦੇਖ ਸਕਦੇ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ।
ਹੋਇਆ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸੋਹਣੀ ਹੈ ਵੈੜ ਸੁੱਖ ਨਾਲ, ਠੀਕ ਹੈ ਜੀ। ਸਾਰੀਆਂ ਤਕਰੀਬਨ ਵੈੜਾਂ ਜਾਇਜ਼ ਸੋਹਣੀਆਂ ਤੇ ਰੇਟ ਵੀ ਬਾਈ ਦੇ ਬਿਲਕੁਲ ਜਾਇਜ਼ ਹੀ ਦੱਸ ਰਿਹਾ, ਵੱਧ ਨਹੀਂ ਦੱਸ ਰਿਹਾ।
ਰੇਟ ਹੁਣ ਇਹਦਾ ਐ ਮੰਨ ਲੈ ਵੀ ਜੇ ਵੈੜ ਸਵਾ ਕੇ ਵੇਚਣੀ ਤਾਂ ਪਚਾਸੀ ਹਜ਼ਾਰ ਦੂ, ਆਪਾਂ ਸੱਤਰ ਹਜ਼ਾਰ ਚ ਜੋ ਮਾਨਤਾਨ ਕਰਾਂਗੇ ਇਹਦਾ।
ਹਾਂਜੀ, ਲਓ ਜੀ ਭਰਾ, ਰੇਟ ਬਾਈ ਜੀ ਕਹਿੰਦਾ ਸੱਤਰ ਹਜ਼ਾਰ ਰੁਪਈਆ, ਠੀਕ ਹੈ ਜੀ, ਜਾਇਜ਼ ਮੁੱਲ ਆ। ਬਾਕੀ ਤੁਸੀਂ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਿਓ। ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮਾਂ ਵਾਲੀ ਦੀਆਂ, ਠੀਕ ਹੈ ਜੀ। ਹਾਂਜੀ ਵੀਰ ਜੀ, ਪੰਜਵੀਂ ਵੈੜ ਦੀ ਦੱਸੋ ਜਾਣਕਾਰੀ।
ਇਹ ਜਮਾ ਪਿਓਰ ਬਰੀਡ ਦੇ ਵਿੱਚ ਜਰਸੀ ਆ ਗਈ, ਜਮਾ ਪੰਜਾਬ ਵਾਲੀ ਜਰਸੀ ਆ, ਇਹ ਵੀ ਪਿਓਰ ਬਰੀਡ ਦੀ ਆ।
ਹਾਂਜੀ, ਠੀਕ ਹੈ ਜੀ,
ਤੇ ਬਾਕੀ ਫੇਸ ਫੂਸ ਤੁਹਾਨੂੰ ਸਾਰਾ ਕੁਝ ਦਿਖਦਾ ਹੀ ਆ।
ਠੀਕ ਹੈ ਜੀ,
ਦੁੱਧ ਵੀਹ ਕਿਲੋ ਵੱਛੀ ਪਾ ਦੂਗੀ, ਦੂਜਾ ਸੂਏ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਦਿਨ ਰਹਿੰਦੇ ਵੀਰ ਜੀ ਇਹਦੇ?
ਇਹਦੇ ਮੰਨ ਲਓ ਵੀ ਦੰਦ ਰਹਿੰਦੇ ਆ ਸੱਤ, ਡੰਗ ਦੇ ਵਾਲੀ ਵੱਧ ਘੱਟ ਵੀ ਲੈ ਜਾਂਦਾ ਪਸ਼ੂ,
ਠੀਕ ਹੈ ਜੀ, ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ। ਲਓ ਭਰਾ, ਗਿਆਨੀ ਜੀ ਕੋਲ ਬਹੁਤ ਵਧੀਆ ਸਾਰੇ ਜਾਨ ਵੀਰ ਸੁੱਖ ਨਾਲ ਵਧੀਆ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਕਰਮਾਂ ਵਾਲੀ।
ਫੁੱਲ ਬਰੀਡ ਦੀ ਆ, ਇਹ ਨਹੀਂ ਗੱਲ ਕੋਈ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ ਤੋਰਾ ਤਾਰਾ ਬਹੁਤ ਸੋਹਣਾ ਲੇਵਾ ਲੱਗਿਆ ਕਰਮਾਂ ਵਾਲੀ ਨੂੰ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਇਹ ਤਾਂ ਚੁਆ ਕੇ ਵੇਚਣੀ ਹੋਵੇ ਤਾਂ ਇਹੀ ਪਚਾਸੀ ਹਜ਼ਾਰ ਦੀ ਵੱਛੀ ਆ, ਆਪਾਂ ਪਝੱਤਰ ਹਜ਼ਾਰ ਵੱਛੀ ਦਾ ਪਝੱਤਰ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਪਝੱਤਰ ਹਜ਼ਾਰ ਰੁਪਇਆ ਬਾਈ ਜੀ ਨੇ।
ਬਾਕੀ ਆਰਡਰ ਊਡਰ ਦੇਖ ਵੱਛੀ ਦਾ, ਐਂ ਪੰਡਾ ਵਾਂਧੂ ਜੋ ਤਿਆਰੀ ਚ ਹੋਈ ਵੱਛੀ ਹੈ।
ਠੀਕ ਹੈ ਜੀ, ਮਾਨ ਤਾਨ ਹੋ ਜੂ ਭਰਾ ਆਪਣਾ ਮਾੜਾ ਮੋਟਾ?
ਕਰ ਦਾਂਗੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਜੇ ਦੋ ਦੋ ਤਿੰਨ ਕਿਸੇ ਨੇ ਨਗ ਇਕੱਠੇ ਲੈ ਕੇ ਆਣੇ ਤਾਂ ਹੋ ਜੂ?
ਹਾਂ, ਉਹਦਾ ਪੂਰਾ ਵੱਧ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਲੈ ਸੀਲ ਗਰੀਬ ਕੋਈ ਅੰਤ ਨਹੀਂ, ਦੇਖ ਥਣ ਦੇਖ ਲੈ, ਅਜੇ ਢਿੱਲਾਂ ਢੁੱਲਾਂ ਐਂ ਪੰਗਾ ਚੌਰਸ ਕੱਢਣ ਵਾਲੇ ਲੈਵਲ ਹੈ।
ਲਓ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਅਗਲੀ ਵੈੜ ਦਾ ਦੱਸੋ ਜੀ, ਲਾਸਟ ਵੈੜ।
ਇਹ ਆ ਗਈ ਛੇ ਨੰਬਰ ਵੈੜ, ਇਹ ਆ ਗਈ ਗੱਭਣ ਤੋਕੜ।
ਹਾਂਜੀ, ਠੀਕ ਹੈ ਜੀ,
ਇਹਨੂੰ ਤੁਸੀਂ ਐ ਮੰਨ ਲਓ ਵੀ ਛੇ ਮਹੀਨੇ ਬਾਅਦ ਪੂਰੀ ਹੋਣ ਵਾਲੇ ਆ, ਸੱਤਵਾਂ ਸਟਾਰਟ ਹੋਣ ਵਾਲਾ।
ਠੀਕ ਹੈ ਜੀ,
ਇੱਕ ਟਾਈਮ ਹੀ ਚੋਣੇ ਇਹਨੂੰ ਤਿੰਨ ਕਿਲੋ ਦੁੱਧ।
ਠੀਕ ਹੈ ਜੀ,
ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਨੂੰ ਮੰਨ ਲਓ ਵੀ ਛੇ ਮਹੀਨਿਆਂ ਦੀ ਗੱਭਣ ਹੋ ਗਈ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਤਿੰਨ ਕਿਲੋ ਬਸ ਇੱਕ ਟਾਈਮ ਚੋਣੇ ਆ ਆਥਣ ਵੇਲੇ।
ਠੀਕ ਠੀਕ ਹੈ ਜੀ, ਇੱਕ ਟਾਈਮ। ਦੇਖ ਸਕਦੇ ਹੋ ਭਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਸੁੱਖ ਨਾਲ ਬਹੁਤ ਘੈਂਟ ਆ, ਸੋਹਣੀ ਬੱਸੀ ਆ, ਕੰਨ ਕੁੰਨ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਜਰੂਰ ਬਾਈ ਜੀ ਨਾਲ ਕੰਟੈਕਟ ਕਰਿਓ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਇਹਦਾ ਵੀ ਆਪਾਂ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਲਓ ਭਰਾ, ਬਿਆਲੀ ਹਜ਼ਾਰ ਚੋਂ ਮਾਨਤਾਨ ਬਾਈ ਜੀ ਕਹਿੰਦਾ ਕਰ ਦਾਂਗੇ। ਬਾਈ ਕੋਲ ਅੱਜ ਛੇ ਨਗ ਸੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.